ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਹੀ ਇਲਾਕਾ ਨਿਵਾਸੀਆਂ, ਬੀਬੀਆਂ, ਭੈਣਾਂ ਤੇ ਕਿਸਾਨ ਵੀਰ, ਮਜ਼ਦੂਰ ਵੀਰ, ਸਾਰਿਆਂ ਨੂੰ ਆਪਾਂ ਨੂੰ 26 ਤਰੀਕ ਨੂੰ ਚੰਡੀਗੜ੍ਹ 9 ਵਜੇ 34 ਸੈਕਟਰ ਪਹੁੰਚੋ, ਤਾਂ ਕਿ ਜੋ ਆਪਾਂ 20 'ਚ ਬਿੱਲ ਰੱਦ ਕਰਾ ਕੇ ਆਏ ਸੀ, ਉਹ ਉਹਨਾਂ ਨੇ ਹੁਣ 25 'ਚ ਲਾਗੂ ਕਰ ਦਿਆ। ਬਿਜਲੀ ਬਿਲ 25 'ਚ ਲਾਗੂ ਕਰ ਦਿਆ। ਹੁਣ ਆਪਾਂ ਵੱਧ ਤੋਂ ਵੱਧ ਸੰਗਤਾਂ ਆਪਣੇ ਆਪਣੇ ਗੁਰਦੁਆਰਿਆਂ 'ਚ ਅਨਾਊਂਸਮੈਂਟਾਂ ਕਰਾ ਕੇ ਵੱਧ ਤੋਂ ਵੱਧ ਸੰਗਤ ਪਹੁੰਚੋ, ਤਾਂ ਕਿ ਆਪਾਂ ਆਪਣੀ ਗੂੰਗੀ ਬੋਲੀ ਸਰਕਾਰ ਨੂੰ ਜਗਾ ਸਕੀਏ ਕਿ ਉਹ ਮਤਾ ਪਾ ਕੇ ਇਹਨੂੰ ਰੱਦ ਕਰੀਏ। ਵੱਧ ਤੋਂ ਵੱਧ ਸੰਗਤਾਂ ਇਕੱਲੇ ਇਕੱਲੇ ਪਿੰਡ ਤੋਂ ਪਹੁੰਚੋ, ਤਾਂ ਕਿ ਉਹ ਇਕੱਲੇ ਦਾ ਕੰਮ ਨਹੀਂ ਹੈ, ਜੇ ਸਾਰੀ ਸੰਗਤ ਪਹੁੰਚੂਗੀ। ਅਸੀਂ ਤਾਂ ਇੱਕ ਬੇਨਤੀ ਕਰ ਸਕਦੇ ਹਾਂ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਮਜ਼ਦੂਰਾਂ ਨੂੰ, ਸਾਰੀ ਹੀ ਜਥੇਬੰਦੀਆਂ ਪਹੁੰਚ ਰਹੀਆਂ ਹਨ। ਵੱਧ ਤੋਂ ਵੱਧ ਜਿਤਨੇ ਵੀਰ ਪਹੁੰਚੂਗੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਵੱਧ ਤੋਂ ਵੱਧ ਸੰਗਤ ਪਹੁੰਚੇ ਤਾਂ ਕਿ ਆਪਾਂ ਬਿੱਲ ਰੱਦ ਕਰਾ ਸਕੀਏ। ਨਹੀਂ ਤਾਂ ਆਪਣੇ ਉਹ ਹੋ ਜਾਣਾ ਨਾ, ਆਪਾਂ ਤਾਂ ਪੈਸੇ ਵੀ ਨਹੀਂ ਪਵਾ ਸਕਦੇ ਮੀਟਰ ਰੋਜ਼ ਫੋਨ 'ਚ ਕਿਤਨੇ ਕੁ ਪਵਾ ਲੂੰਗਾ। ਹੁਣ ਕੋਈ ਏਸੀ ਦੇ ਬਗੈਰ, ਪੱਖੇ ਦੇ ਬਗੈਰ ਬੈਠ ਨਹੀਂ ਸਕਦਾ। ਪਹਿਲਾਂ ਤਾਂ ਬੁੱਢੇ ਹੁੰਦੇ ਚੱਲ ਬਾਹਰ ਪੈ ਜਾਂਦੇ ਸੀ, ਪਰ ਲਾਈਟ ਦਾ ਆਪਣੇ ਬੁਰਾ ਹੀ ਹਾਲਤ ਹੋ ਜਾਣੀ ਹੈ। ਕਿਸੇ ਵੀਰ ਕੋਲ ਨਾ ਇਤਨੀ ਗੁੰਜਾਇਸ਼ ਹੈ, ਨਾ ਅਮੀਰ ਕੋਲੇ, ਨਾ ਗਰੀਬ ਕੋਲੇ, ਜਿਹੜੇ ਆਪਣੇ ਫੋਨਾਂ 'ਚ ਪੈਸੇ ਪਵਾ ਕੇ ਲਾਈਟ ਬਾਲ ਲਿਆ ਕਰਾਂਗੇ। ਵੀ ਹੁਣ ਵੱਧ ਤੋਂ ਵੱਧ ਸੰਗਤ ਪਹੁੰਚੋ, ਜੇ ਹੰਭਲਾ ਨਾ ਮਾਰਿਆ ਹੁਣ ਬਾਅਦ 'ਚ ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ। ਸਾਰੇ ਹੀ ਵੀਰਾਂ ਨੂੰ ਬੇਨਤੀ ਹੈ, ਸਾਰੇ ਹੀ ਵੱਧ ਤੋਂ ਵੱਧ ਸੰਗਤ ਪਹੁੰਚੋ। ਗੁਰਸੇਵਕ ਸਿੰਘ, ਕ੍ਰਾਂਤੀਕਾਰੀ ਬਲਾਕ ਪ੍ਰਧਾਨ ਘਨੌਰ, ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦਾ ਹਾਂ, ਕੋਈ ਐਸਾ ਨਾ ਸੋਚਿਓ ਕਿਹੜੀ ਜਥੇਬੰਦੀ ਹੈ, ਜਥੇਬੰਦੀਆਂ ਦਾ ਸਾਰੀ ਹੁੰਦੀ ਹੈ, ਕੋਈ ਚੱਕਰ ਨਹੀਂ ਹੈ। ਸਾਰੇ ਵੱਧ ਤੋਂ ਵੱਧ ਪਹੁੰਚੋ, ਜਿਹੜੀ ਮਰਜ਼ੀ ਜਥੇਬੰਦੀ ਦੇ ਸਾਰੇ ਹੀ ਇਕੱਠੇ ਹੋ ਕੇ ਪਹੁੰਚੋ, ਤਾਂ ਕਿ ਆਪਾਂ ਬਿਜਲੀ ਬਿੱਲ ਰੱਦ ਕਰਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।